ਦੋਸਤੋ, ਇਸ ਵੇਲੇ ਮੇਰੇ ਨਾਲ Lok Ran Punjabi ਤੇ ਮਾਲਵਿੰਦਰ ਸਿੰਘ ਮਾਲੀ ਸਾਹਿਬ ਜੁੜੇ ਨੇ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭੰਗੂ ਸਾਹਿਬ, ਸ਼ੁਕਰੀਆ।
ਜੀ ਮਾਲੀ ਸਾਹਿਬ, ਤੁਸੀਂ ਫੇਸਬੁੱਕ ਦੇ ਉੱਪਰ ਇੱਕ ਪੋਸਟ ਪਾਈ, ਉਸ ਤੋਂ ਬਾਅਦ ਸੂਬੇ ਦੀ ਸਿਆਸਤ ਦੇ ਵਿੱਚ ਤਰਥੱਲੀ ਮੱਚ ਗਈ। ਨਵਜੋਤ ਸਿੰਘ ਸਿੱਧੂ ਸਾਹਿਬ ਇੱਕ ਮਹਿਰਾਜ ਦੇ ਵਿੱਚ ਆਪਣਾ ਪ੍ਰੋਗਰਾਮ ਕਰਦੇ ਨੇ, ਇੱਕ ਪੋਲੀਟੀਕਲ ਕਨਫਲਿਕਟ ਆਪਣੀ ਜਿਹੜੀ ਲੀਡਰਸ਼ਿਪ ਹੈ ਕਾਂਗਰਸ ਦੀ ਮੇਨ, ਉਹਦੇ 'ਚ ਸ਼ੁਰੂ ਹੋ ਜਾਂਦਾ। ਗੱਲ ਦਿੱਲੀ ਹਾਈ ਕਮਾਂਡ ਤੱਕ ਪਹੁੰਚ ਜਾਂਦੀ ਹੈ। ਸਿੱਧੂ ਸਾਹਿਬ ਜਿਹੜੇ ਹੈਗੇ ਨੇ ਉਹ ਚਰਚਾ ਦੇ ਵਿੱਚ ਨੇ ਹੁਣ। ਸੋ ਮਾਲੀ ਸਾਹਿਬ, ਜੇਕਰ ਜਿਹੜਾ ਹੁਣ ਇਹ ਕਨਸੈਪਟ ਹੈ ਨਵਜੋਤ ਸਿੰਘ ਸਿੱਧੂ ਕਾਂਗਰਸ ਦਾ ਤੇ ਵਿੱਚ ਹਾਈ ਕਮਾਂਡ ਤੱਕ ਪਹੁੰਚ, ਇਹ ਜੇਕਰ ਸਮਝਣਾ ਹੋਵੇ ਤੁਹਾਡੇ ਤੋਂ ਕਿ ਹੁਣ ਗੱਲ ਆਖਰ ਖੜੀ ਕਿੱਥੇ ਕੁ ਹੈ ਜੀ ਮਾਲੀ ਸਾਹਿਬ?
ਸਾਹਿਬ, ਗੱਲ ਇਹ ਹੈ ਵੀ ਇਹ ਕੋਈ ਨਵਾਂ ਨਹੀਂ ਹੈ, ਇਹ ਸਿਰਫ ਪੰਜਾਬ ਤੱਕ ਸੀਮਿਤ ਨਹੀਂ। ਜਿਵੇਂ ਮੁਲਕ ਦੇ ਵਿੱਚ ਸੰਕਟ ਵਧਿਆ, ਉਸੇ ਤਰ੍ਹਾਂ ਪਾਰਟੀਆਂ 'ਚ ਵੀ ਸੰਕਟ ਵਧਿਆ, ਖਾਸ ਕਰਕੇ 2014 ਤੋਂ ਬਾਅਦ ਜਦੋਂ ਮੋਦੀ ਬਹੁਤ ਕੁਝ ਬਦਲਾਅ ਕਰਤੇ, ਵੱਡੇ ਹਾਲਾਤ ਬਦਲ ਗਏ। ਜਿਹੜੀ ਕਾਂਗਰਸ ਸੀ, ਜਿਹੜੀ ਮਤਲਬ ਜਿਹਨੂੰ ਆਪਾਂ ਕਹਿ ਦਈਏ ਏਕਤਾ ਅਖੰਡਤਾ ਦੀ ਗੱਲ ਕਰਦੀ ਸੀ, ਉਹਨੂੰ ਉਹਨਾਂ ਨੇ ਸਿੱਧਾ ਹਿੰਦੂ ਰਾਸ਼ਟਰ ਦੀ ਰਾਜਨੀਤੀ ਤੇ ਲਿਆਂਦਾ ਤੇ ਪਾਰਟੀਆਂ ਸੀ ਜਿਹੜੀਆਂ ਪੈਰੋਂ ਉਖੜ ਗਈਆਂ, ਜਿਹੜੀਆਂ ਪਹਿਲਾਂ ਰਾਸ਼ਟਰਵਾਦ ਦੇ ਆਧਾਰ ਤੇ ਚੱਲਦੀਆਂ ਸੀ, ਖੇਤਰੀ ਪਾਰਟੀਆਂ ਸੀ। ਇਸੇ ਤਰ੍ਹਾਂ ਕਾਂਗਰਸ ਦੇ ਵਿੱਚ ਵੀ ਬਹੁਤ ਵੱਡਾ ਸੰਕਟ ਸੀ।
ਜੀ
ਕਾਂਗਰਸ ਹਾਈ ਕਮਾਂਡ ਦੇ ਵਿੱਚ ਵੀ ਵਿਚਾਰਾਂ ਦੀ ਲੜਾਈ ਚੱਲੀ ਆ, G20 group ਬਣਿਆ ਸੀ। ਉਸ ਤੋਂ ਬਾਅਦ ਰਾਹੁਲ ਗਾਂਧੀ ਨੇ ਕਾਂਗਰਸ ਦੀ ਜਿਹੜੀ ਮਾਰਗ ਸੇਧ ਆ ਉਹਨੂੰ ਮੋੜਾ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਭਾਰਤ ਆ ਜਿਹੜਾ ਉਹ ਰਾਜਾਂ ਦਾ ਸੰਘ ਆ, ਇਹ ਫੁੱਲਾਂ ਦਾ ਗੁਲਦਸਤਾ, ਭਾਰਤ ਕੋਈ ਇੱਕ ਕੌਮ ਨਹੀਂ ਹੈ, ਰਾਜਾਂ ਤੋਂ ਇੱਕ ਤਰਫਾ ਤੌਰ ਤੇ ਅਸੀਂ ਹੱਕ ਨਹੀਂ ਖੋਹ ਸਕਦੇ। ਦੂਜੀ ਗੱਲ ਪੰਜਾਬ ਦੇ ਵਿੱਚ, ਇਸੇ ਤਰ੍ਹਾਂ ਪੰਜਾਬ ਦੇ ਵਿੱਚ ਇਹ ਸੰਕਟ ਆਇਆ ਜਦੋਂ ਸਾਰੀਆਂ ਪਾਰਟੀਆਂ ਸੀ ਜਿਹੜੀਆਂ ਲੋਕਾਂ ਦੇ ਨੱਕੋਂ ਬੁੱਲੋਂ ਲਹਿ ਰਹੀਆਂ ਸੀ, ਉਸ ਵੇਲੇ ਕਾਂਗਰਸ ਦੇ ਵਿੱਚ ਵੀ ਇਹ ਲੜਾਈ ਚੱਲੀ ਸੀ ਵੀ ਪੰਜਾਬ ਦੇ ਵਿੱਚ ਬਦਲਾਅ ਦੀ ਸਿਆਸਤ ਕਿਹੋ ਜਿਹੀ ਹੋਣੀ ਚਾਹੀਦੀ ਆ। ਨਵਜੋਤ ਸਿੰਘ ਸਿੱਧੂ ਨੇ ਇੱਕ ਵੱਖਰਾ ਵਰਤਾਂਤ ਉਭਾਰਿਆ ਸੀ, ਜਿਹਦਾ ਉਹ ਕਹਿੰਦਾ ਸੀ ਪੰਜਾਬ ਦੀ ਧਰਤੀ ਲਈ ਆ, ਗੁਰੂਆਂ ਦੀ ਧਰਤੀ ਲਈ ਆ, ਕਰਤਾਰਪੁਰ ਸਾਹਿਬ ਦੇ ਲਾਂਘੇ ਤੋਂ ਲੈ ਕੇ ਵਾਹਗਾ ਬਾਰਡਰ ਖੋਲ੍ਹਣ ਦੀ ਗੱਲ, ਖਜ਼ਾਨੇ 'ਚ ਜਿਹੜੀਆਂ ਪ੍ਰਾਈਵੇਟ ਠੇਕੇਦਾਰਾਂ ਦੀਆਂ ਘਰਲਾਂ ਨੇ ਉਹ ਬੰਦ ਕਰਨ ਦੀ ਗੱਲ, ਜਵਾਬਦੇਹੀ ਦੀ ਗੱਲ, ਮੁੱਦਿਆਂ ਦੇ ਸਿਆਸਤ ਦੀ ਹੱਲ ਦੀ ਗੱਲ, ਜਿਹੜੀ ਬਹੁਤ ਗੱਲਾਂ ਉਭਾਰੀਆਂ ਸੀ ਉਹਨੇ ਉਦੋਂ ਵਿਧਾਨ ਸਭਾ ਦੀ ਚੋਣ ਤੋਂ ਪਹਿਲਾਂ ਵੀ ਆਹ ਸਿਆਸਤ ਦੀ ਲੋੜ ਆ, ਪੰਜਾਬ ਦੇ ਮੁੱਦਿਆਂ ਦੀ ਸਿਆਸਤ ਦੀ ਲੋੜ ਆ।
ਜੀ।
ਉਦੋਂ ਵੀ ਵੱਡੇ ਮਤਭੇਦ ਚੱਲੇ ਸੀ। ਉਹ ਤੁਹਾਨੂੰ ਪਤਾ ਹੈ, ਇੱਕ ਵਾਰ ਸਿੱਧੂ ਉੱਪਰ ਆ ਗਿਆ, ਰਾਹੁਲ ਗਾਂਧੀ ਨੇ ਕਿਹਾ ਆਹ ਏਜੰਡਾ ਠੀਕ ਆ, ਮੁੜ ਕੇ ਪੰਜਾਬ ਕਾਂਗਰਸ ਵਰਗੀ ਰਾਹੁਲ ਮਤਲਬ ਪੰਜਾਬ ਕਾਂਗਰਸ ਨੇ ਕਰਕੇ ਦਲਿਤ ਕਾਰਡ ਖੇਲਿਆ, ਉਹਦੇ ਨਤੀਜੇ ਆਪਣੇ ਸਾਹਮਣੇ ਨੇ। ਉਦੋਂ ਪੰਜਾਬ ਦੀ ਲੋੜ ਸੀ ਤੇ ਪੰਜਾਬ ਦੇ ਕਾਂਗਰਸ ਨੇ ਉਧਰ ਨੱਕ ਮੂੰਹ ਨਹੀਂ ਕੀਤਾ, ਕਹਿੰਦੇ ਨਾ ਅਸੀਂ ਸੁਧਰਾਂਗੇ ਤੇ ਨਾ ਅਸੀਂ ਬਦਲਾਂਗੇ। ਹਾਲਾਂਕਿ ਇਹ ਗੱਲ ਸਮਾਪਤ ਹੋ ਗਈ ਸੀ। ਅਮਰਿੰਦਰ ਸਿੰਘ ਇਹ ਕਹਿਣ ਲੱਗ ਗਿਆ ਸੀ ਕਿ 40 ਬੰਦਿਆਂ ਦੀ ਮੈਂ ਲਿਸਟ ਦਿੱਤੀ ਆ ਸੋਨੀਆ ਗਾਂਧੀ ਨੂੰ ਜਿਹੜੇ ਕਰਪਸ਼ਨ ਕਰਦੇ ਸੀ ਵੱਡੀ ਪੱਧਰ ਤੇ। ਉਸੇ ਸਮੇਂ ਮੈਂ ਕਿਹਾ ਸੀ ਕਿ ਤੇਰੀ ਸਰਕਾਰ ਆ ਜਿਹੜੀ ਅਲੀ ਬਾਬਾ 40 ਚੋਰਾਂ ਵਾਲੀ ਹੋਈ ਆ। ਉਸ ਤੋਂ ਬਾਅਦ ਦੇਖੋ ਹੁਣ ਮੁਲਕ ਦੇ ਵਿੱਚ ਇੱਕ ਵੱਡੇ ਬਦਲਾਅ ਦੀ ਲੋੜ ਆ। ਰਾਹੁਲ ਗਾਂਧੀ ਵੀ ਇੱਕ ਨਵਾਂ ਲਾਂਘਾ ਭੰਨ ਰਿਹਾ, ਦੂਜਿਆਂ ਨੂੰ ਨਾਲ ਲੈ ਰਿਹਾ। ਜਿਹੜੀ ਇਹ ਗੱਲ ਸੀ ਵੀ ਕਾਂਗਰਸ ਦੀ ਪ੍ਰਧਾਨ ਮੰਤਰੀ ਉਹ ਵੱਡੀ ਪਾਰਟੀ ਦਾ, ਉਹ ਤੋਂ ਵੀ ਉਹਨਾਂ ਨੇ ਪਿੱਛੇ ਹਟੇ। ਉਹਨੇ ਆਪ ਵੀ ਕਿਹਾ ਕਿ ਮੈਂ ਕੋਈ ਪ੍ਰਧਾਨ ਮੰਤਰੀ ਦੀ ਰੇਸ ਦੇ ਉਮੀਦਵਾਰ ਨਹੀਂ ਹਾਂ। ਇੰਡੀਆ ਗੱਠ ਤਾਰਾ ਵੀ ਮੋਦੀ ਨੂੰ ਸਿਆਸੀ ਕਰ ਦੇਣ ਲਈ ਇੱਕ ਸਿਆਸੀ ਸੰਕਲਪ ਲਿਆਂਦਾ ਉਹਨਾਂ ਨੇ, ਨਾ ਤੋੜਨਾ ਨਹੀਂ ਜੋੜਨਾ, ਭਾਰਤ ਜੁੜੇਗਾ ਇੰਡੀਆ ਜਿੱਤੇਗਾ। ਹੁਣ ਇਸ ਹਿਸਾਬ ਨਾਲ ਇਹ ਆਲ ਇੰਡੀਆ ਦੇ ਵਿੱਚ ਬਦਲਾਅ ਦੀ ਲੋੜ ਆ, ਮੋਦੀ ਸਰਕਾਰ ਨੂੰ ਉਲਟਾਉਣ ਦੀ ਲੋੜ ਆ, ਕਿਉਂਕਿ ਸਾਰੇ ਇਹ ਮਹਿਸੂਸ ਕਰੀ ਬੈਠੇ ਕਿ ਕਿਸ਼ਤੀ ਤੋਂ ਡੂਬੇਂਗੇ ਸਾਰੇ, ਨਾ ਹਮ ਹੀ ਬਚੇਂਗੇ ਨਾ ਸਾਥੀ ਤੁਹਾਰੇ। ਹੁਣ ਇੱਥੇ ਉਸੀ ਪੁਰਾਣੀ ਅੜੀ ਤੇ ਫਿਰ ਖੜੀ ਆ ਵੀ ਨਾ ਹਮ ਸੁਧਰੇਂਗੇ ਨਾ ਬਦਲੇਂਗੇ। ਅੱਜ ਮੁਲਕ 'ਚ ਜਿਹੜੀ ਬਦਲਾਅ ਦੀ ਲੋੜ ਆ, ਉਹਦੀ ਖਾਤਰ ਜਿਹੜੀ ਪਾਰਟੀ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਆ, ਉਹ ਤੋਂ ਇਹ ਇਨਕਾਰੀ ਹੋ ਰਹੇ ਨੇ, ਇੱਥੇ ਪੈਦਾ ਹੋਏ ਨੇ ਜਾਂ ਹੈ ਹੀ ਤੇ ਮਤ ਇਹਨਾਂ ਨੇ ਉਜਾਗਰ ਕਰਤੇ ਕਿ ਉਹ ਪਹਿਲਾਂ ਵੀ ਕਹਿੰਦਾ ਸੀ ਖੜਾਂਗਾ ਹਾਈ ਕਮਾਂਡ ਨਾਲ, ਲੜਾਂਗਾ ਪੰਜਾਬ ਲਈ। ਉਹਨੇ ਆਪਣੇ ਤਰੀਕੇ ਨਾਲ ਜਦੋਂ ਹਾਰਨ ਤੋਂ ਬਾਅਦ ਇੱਕ ਲੜਾਈ ਵਿੱਢੀ ਸੀ ਆਮ ਆਦਮੀ ਪਾਰਟੀ ਖਿਲਾਫ ਤੇ 15-20 ਦਿਨਾਂ 'ਚ ਗੋਡੇ ਦਮ ਕਰ ਲਈ ਸੀ ਸਰਕਾਰ, ਉਹਨੂੰ ਬੁਲਾਇਆ ਸੀ ਸੱਦਾ ਦੇਣ ਲਈ, ਕਿਉਂਕਿ ਆਮ ਆਦਮੀ ਪਾਰਟੀ ਦੀ ਜਿਹੜੀਆਂ ਗਰੰਟੀਆਂ ਦੀ ਸਿਆਸਤ ਉਹਦਾ ਅਸਲ ਵਿਰੋਧ ਨਵਜੋਤ ਸਿੰਘ ਸਿੱਧੂ ਇਹ ਕਰ ਰਿਹਾ, ਕਿਉਂਕਿ ਨਾ ਅਕਾਲੀ ਨਾ ਕਾਂਗਰਸੀ ਉਹਦੀ ਨੀਤੀਆਂ ਪਾਲਿਸੀਆਂ ਦਾ ਵਿਰੋਧ ਨਹੀਂ ਕਰ ਸਕਦੇ, ਕਿਉਂਕਿ ਉਹਨੇ ਕੋਈ ਨੀਤੀ ਪਾਲਿਸੀ ਬਦਲੀ ਨਹੀਂ ਉਹ ਠੀਕ ਆ, ਬਾਕੀ ਕੰਮਾਂ ਚੋਂ ਫੱਟੇ ਚੱਕੀ ਜਾਂਦਾ, ਕਿਸੇ ਗੱਲ ਦਾ ਜਵਾਬ ਨਹੀਂ ਦਿੰਦਾ, ਇਸ਼ਤਿਹਾਰਬਾਜ਼ੀ ਦਾ, ਜਿਵੇਂ ਪੰਜਾਬ ਦਾ ਖਜ਼ਾਨਾ ਉਜਾੜਿਆ ਜਾ ਰਿਹਾ, ਦਿੱਲੀ ਵਾਲੇ ਵੀ ਲੁੱਟ ਕੇ ਲੈ ਜਾ ਰਹੇ ਨੇ, ਤੇ ਆਪ ਪਾਰਟੀ ਨੂੰ ਮੁਲਕ 'ਚ ਮਜ਼ਬੂਤ ਕਰਨ ਲਈ ਜੋ ਕੁਛ ਇਹਨਾਂ ਨੇ ਕੀਤਾ, ਉਹਦਾ ਨਤੀਜਾ ਕੀ ਨਿਕਲਿਆ?
ਜੀ।
ਲੌਟ ਕੇ ਬੁੱਧੂ ਘਰ ਕੋ ਆਇਆ ਹੋ ਗਿਆ ਬਾਅਦ 'ਚ। ਸੋ ਅਸਲ ਗੱਲ ਇਹ ਹੈ ਵੀ ਜੋ ਉਹਨੇ ਉੱਥੇ ਪ੍ਰਵਚਨ ਸਿਰਜਿਆ, ਬਰਤਾਂਤ ਸਿਰਜਿਆ, ਮਹਿਰਾਜ ਜਿਵੇਂ ਨਾ ਦੇਸ਼ ਪੰਜਾਬ ਦੇ ਇਤਿਹਾਸ ਦੀ ਗੱਲ ਕੀਤੀ ਆ, ਸਿੱਖ ਫਲਸਫੇ ਦੀ ਗੱਲ ਕੀਤੀ ਆ, ਸਿੱਖ ਰਾਜ ਦੀ ਗੱਲ ਕੀਤੀ ਆ, ਤੇ ਨਾਲ ਇਹ ਕੀਤੀ ਆ ਵੀ 11% ਸਿੱਖ ਸੀ, 50% ਮੁਸਲਮਾਨ ਸੀ, 20% ਹਿੰਦੂ ਸੀ, ਸਾਰੇ ਉਸ ਰਾਜ ਦੇ ਵਿੱਚ ਕਿਉਂ ਖੁਸ਼ ਸੀ? ਕਿਉਂਕਿ ਉਹ ਰਾਜ ਸੀ ਜਿਹੜਾ ਸਿੱਖ ਫਲਸਫੇ ਦੀ ਰੋਸ਼ਨੀ ਦੇ ਅਧੀਨ ਸੀ ਜਾਂ ਉਹਦਾ ਕੁੰਡਾ ਉਹਦੇ ਉੱਤੇ ਸੀ। ਦੂਜਾ ਉਹਨੇ ਠੋਸ ਮੁੱਦੇ ਉਭਾਰੇ ਨੇ ਆਮ ਆਦਮੀ ਪਾਰਟੀ ਖਿਲਾਫ। ਤੋਂ ਕਿਵੇਂ ਗਲਤ ਨੇ, ਕਿਵੇਂ ਲੁੱਟ ਹੁੰਦੀ ਆ, ਕਿਵੇਂ ਆਹ ਹੁੰਦਾ, ਕਿਵੇਂ ਆਹ ਹੁੰਦਾ। ਕਾਂਗਰਸ ਤਾਂ ਕਰ ਹੀ ਨਹੀਂ ਸਕਦੀ, ਨਾ ਅਕਾਲੀ ਕਰ ਸਕਦੇ ਆ। ਇਹ ਤਾਂ ਵੀਡੀਓ ਵੀਡੀਓ ਖੇਡਣ ਲੱਗੇ, ਇੱਕ ਦੂਜੇ ਦੇ ਪੋਤੜੇ ਫਰੋਲਣ ਲੱਗੇ ਬਾਬੇ ਦਾਦਿਆਂ ਤੱਕ, ਘਰਦਿਆਂ ਤੱਕ, ਕਿਉਂਕਿ ਸਿਆਸੀ ਤੌਰ ਤੇ ਲੜਨ ਦੇ ਸਮਰੱਥ ਨਹੀਂ ਉਹਨਾਂ ਦੇ ਖਿਲਾਫ।
ਜੀ
ਇਸ ਕਰਕੇ ਪੜਾਕਾ ਜਿਹਨੂੰ ਤੁਸੀਂ ਕਹਿੰਦੇ ਹੋ ਨਾ, ਹੋ ਗਈ ਲਾਲਾ ਲਾਲਾ ਖੜਾ ਗਿਆ ਹੱਲ ਜੀ, ਇਹ ਕੀਤਾ ਤਾਂ ਮਹਿਰਾਜ ਰੈਲੀ ਨੇ। ਪਰ ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਬੜਾ ਭਟਕਾਊ ਪੈਂਤੜਾ ਖੇਡਿਆ ਵੀ ਵੱਖਰਾ ਅਖਾੜਾ ਨਾ ਲਾ, ਜੋ ਬੋਲਿਆ ਵੀ ਪੰਜਾਬ 'ਚ ਹਾਰ ਦਾ ਕਾਰਨ ਆ ਜਿਹੜਾ ਸਿੱਧੂ ਆ, ਹੁਣ ਇਹ ਕਿੱਥੇ ਜਾਊਗਾ, ਹਾਰ ਦਾ ਟੋਕਰਾ ਉਹਨੇ ਸਿੱਧੂ ਨੂੰ ਭੰਨਿਆ ਤੇ ਵੱਖਰਾ ਅਖਾੜਾ ਲਾਉਣ ਦੀ ਗੱਲ ਕੀਤੀ। ਉਹਦਾ ਫਿਰ ਮੈਂ ਜਵਾਬ ਦਿੱਤਾ ਜਿਹੜਾ ਮੈਂ ਲਗਾਤਾਰ ਪਹਿਲਾਂ ਵੀ ਕਹਿੰਦਾ ਆ ਰਿਹਾ, ਕੋਈ ਨਵੀਂ ਗੱਲ ਨਹੀਂ, ਵੀ ਹਾਰ ਦਾ ਕਾਰਨ ਤੁਸੀਂ ਹੋ, ਸਿੱਧੂ ਨਹੀਂ ਹੈ।
ਜੀ
ਤੁਸੀਂ ਸਾਰਿਆਂ ਨੇ ਰਲ ਕੇ ਮਜੀਠੀਆ ਭੇਜ। ਦੂਜੀ ਗੱਲ, ਜਿਹੜੀ ਤੁਸੀਂ ਵੱਖਰੇ ਅਖਾੜੇ ਦੀ ਗੱਲ ਕਰਦੇ ਹੋ, ਹਾਈ ਕਮਾਂਡ ਦੇ ਇੱਕ ਅਖਾੜਾ ਲਾਇਆ ਇੰਡੀਆ ਗੱਠਜੋੜ ਦਾ, ਤੁਸੀਂ ਉਹਦੇ ਵਿਰੋਧ ਖੜ ਰਹੇ ਹੋ, ਲਗਾਤਾਰ ਬੋਲ ਰਹੇ ਹੋ, ਤੁਹਾਡਾ ਕਿਹੜਾ ਵੱਖਰਾ ਨਹੀਂ। ਉਹਨੂੰ ਤੁਸੀਂ ਇਹ ਕਹਿੰਦੇ ਹੋ ਇਹ ਤਾਂ ਪਾਰਟੀ ਅੰਦਰੂਨੀ ਜਮਹੂਰੀਅਤ ਆ, ਜਦੋਂ ਹਾਈ ਕਮਾਂਡ ਫੈਸਲਾ ਕਰਨ ਨੂੰ ਦੇਖ ਲਾਂਗੇ। ਤੇ ਨਵਜੋਤ ਸਿੰਘ ਸਿੱਧੂ ਨੇ ਕਿਹੜਾ ਵੱਖਰਾ ਅਖਾੜਾ ਲਾ ਲਿਆ ਜੀ? ਉਹਨੇ ਹਾਈ ਕਮਾਂਡ ਦੇ ਏਜੰਡੇ ਨੂੰ ਪ੍ਰਚਾਰਿਆ, ਉਹਨੇ ਕਾਂਗਰਸ ਦੀਆਂ ਨੀਤੀਆਂ ਨੂੰ ਪ੍ਰਚਾਰਿਆ ਤੇ ਭਗਵੰਤ ਮਾਨ ਦਾ ਵਿਰੋਧ ਕੀਤਾ। ਹਾਂ, ਉਹਨੇ ਇੱਕ ਗੱਲ ਕਹੀ ਆ ਵੀ ਹੁਣ ਤੱਕ ਜਿੰਨੇ ਮੁੱਖ ਮੰਤਰੀ ਬਣੇ ਨੇ, ਮੰਤਰੀ ਬਣੇ ਨੇ, ਉਹ ਲੁੱਟਦੇ ਰਹੇ ਨੇ ਪੰਜਾਬ ਨੂੰ, ਨਾਂ ਵੀ ਲਏ ਨੇ ਉਹਨੇ। ਇਹ ਇਸ ਕਰਕੇ ਉਹ ਕਹਿੰਦਾ ਵੀ ਮੁੱਖ ਮੰਤਰੀ ਜਿੱਤ ਜਾਂਦਾ, ਪੰਜਾਬ ਹਾਰ ਜਾਂਦਾ। ਐਤਕੀ ਆਪਾਂ ਪੰਜਾਬ ਜਿਤਾਉਣਾ, ਮੁੱਦਿਆਂ ਦੀ ਸਿਆਸਤ ਲੈ ਕੇ ਆਉਣੀ ਹੈ। ਸਿਆਸੀ ਮਤਭੇਦਾਂ ਦਾ ਵਖਰੇਵਾਂ ਇਹ, ਹੋਰ ਕੋਈ ਗੱਲ ਨਹੀਂ। ਹੁਣ ਕਹਿੰਦੇ ਨੇ ਆ ਜਾ, ਆ ਜਾ ਦਾ ਮਤਲਬ ਇਹ ਵੀ ਸਾਡੀਆਂ ਸਟੇਜਾਂ ਤੇ ਆ, ਸਾਡੇ ਵਾਂਗੂ ਬੋਲੀ ਬੋਲ। ਜਿਹੜੇ ਵਿਚਾਰ ਨੇ, ਵਖਰੇਵੇਂ ਨੇ ਨਾ ਜੀ, ਇਹ ਸੰਵਾਦ ਨਾਲ ਦੂਰ। ਤੁਸੀਂ ਸੰਵਾਦ ਤੋਰੋ ਉਹਨਾਂ ਨਾਲ। ਕੁਝ ਬੰਦਿਆਂ ਨੇ ਗੱਲ ਇਹ ਕਹਿਤੀ ਸਾਨੂੰ ਵੀ ਨਹੀਂ ਬੁਲਾਉਂਦੇ ਰੈਲੀਆਂ 'ਚ। ਭਲਾ ਜੇ ਉਹ ਰੈਲੀਆਂ 'ਚ ਬੁਲਾਉਣ ਲੱਗ ਜਾਣਗੇ ਤਾਂ ਮਤਭੇਦ ਖਤਮ ਹੋ ਜਾਣਗੇ, ਵਖਰੇਵੇਂ ਖਤਮ ਹੋ ਜਾਣਗੇ।
ਜੀ
ਜੋ ਸਿੱਧੂ ਨੇ ਉੱਥੇ ਉਭਾਰੇ ਨੇ ਉਹਦੇ ਵਿਚਾਰ ਮੰਨੇ ਜਾਣਗੇ। ਜਾਂ ਦੂਜਿਆਂ ਨੇ ਬਿਆਨ ਦਿੱਤਾ ਵੀ ਸਿੱਧੂ ਨੂੰ ਪਾਰਟੀ 'ਚੋਂ ਕੱਢੋ, ਕਿਉਂਕਿ ਪਾਰਟੀ ਦਾ ਉਹਨੇ ਕੀ ਕਰਤਾ, ਉਹਨੇ ਜਦੋਂ ਅਸਲ ਮੁੱਦੇ ਉਭਾਰੇ ਨੇ ਨਾ ਜੀ, ਉਹ ਇਹਨਾਂ ਦੇ ਕੱਚੀ ਮਿੱਟੀ ਦੇ ਪੈਰ ਨੇ ਕਾਂਗਰਸ ਦੇ ਹੇਠਾਂ। ਇਹ ਤਾਂ ਕਹਿੰਦੇ ਪਹਿਲੀ ਲੀਹ ਤੇ ਚੱਲ ਕੇ ਅਸੀਂ ਮੁੜ ਕੇ ਸਰਕਾਰ ਆ ਜਾਂਗੇ, ਕਿਉਂਕਿ ਆਪ ਜਿਹੜੀ ਇਹਨੇ ਬਦਨਾਮ ਹੋ ਜਾਣਾ 5 ਸਾਲ 'ਚ। ਅਕਾਲੀਆਂ ਨੂੰ ਆਇਆ ਵੀ ਅਸੀਂ ਆ ਜਾਂਗੇ, ਕਾਂਗਰਸ ਨੂੰ ਆਇਆ ਅਸੀਂ ਆ ਜਾਂਗੇ।
ਮਾਲੀ ਸਾਹਿਬ ਜੀ, ਮਾਲੀ ਸਾਹਿਬ ਜੀ,
ਇਹ ਜੀ ਇਸ ਕਰਕੇ ਰੌਲਾ ਪਿਆ ਹੈ ਵੱਡਾ ਜੀ।
ਜਿਹੜੀ ਸਿਆਸਤ ਦੇ ਵਿੱਚ ਗਰੰਟੀਆਂ ਦੀ ਗੱਲ ਹੈ, ਆਮ ਆਦਮੀ ਪਾਰਟੀ ਵੀ ਗਰੰਟੀ ਦਿੰਦੀ ਹੈ, ਸਿੱਧੂ ਸਾਹਿਬ ਵੀ ਗਰੰਟੀ ਦੀ ਗੱਲ ਕਰਦੇ ਨੇ, ਵਿਭਿੰਨਤਾ ਕੀ ਹੈ ਦੋਨਾਂ ਦੀ ਗਰੰਟੀਆਂ ਦੇ ਵਿੱਚ?
ਸਾਹਿਬ ਕਹਿੰਦੇ ਅਸੀਂ ਨੀਤੀਆਂ ਬਦਲਾਂਗੇ, ਕਿਉਂਕਿ ਉਹਨਾਂ ਦਾ ਵਿਚਾਰ ਇਹ ਆ ਵੀ ਜਿਹੜਾ ਮਾਫੀਆ ਪੈਦਾ ਹੁੰਦਾ ਇਹ ਨੀਤੀਆਂ 'ਚ ਪੈਦਾ ਹੁੰਦਾ। ਸ਼ਰਾਬ ਦੀ ਸਰਕਾਰੀ ਕਾਰਪੋਰੇਸ਼ਨ ਬਣਾਓ, ਰੇਤੇ ਦੀ ਸਰਕਾਰੀ ਕਾਰਪੋਰੇਸ਼ਨ ਬਣਾਓ, ਕੇਬਲ ਤੇ ਟੈਕਸ ਵਾਲਾ ਕੁੰਡਾ ਕਸੋ, ਮਤਲਬ ਵਾਹਗਾ ਬਾਰਡਰ ਖੋਲੋ ਤੁਸੀਂ, ਖੇਤੀ ਮਾਡਲ ਬਦਲੋ, ਜਿਹੜੀਆਂ ਦੂਜੀਆਂ ਤੇ MSP ਦਿੱਤੀ ਜਾਂਦੀ ਆ ਉਹਨਾਂ ਦੀ ਖਰੀਦ ਦੀ ਗਰੰਟੀ ਵਾਲੇ ਪਾਸੇ ਤੁਰੋ, ਫਿਰ ਉਹਨਾਂ ਨੂੰ ਸਾਂਭਣ ਲਈ ਮਤਲਬ ਤੁਸੀਂ ਉਹਨਾਂ ਨੂੰ ਰੱਖਣ ਭਾਰਨ ਦਾ ਪ੍ਰਬੰਧ ਕਰੋ ਢੁਕਵਾਂ। ਜਿਹੜੀਆਂ ਚੀਜ਼ਾਂ ਛੇਤੀ ਖਰਾਬ ਹੋ ਜਾਂਦੀਆਂ ਨੇ, ਜਿਹੜੀਆਂ ਵਾਹਗਾ ਬਾਰਡਰ ਤੋਂ ਬਾਹਰ ਜਾ ਕੇ 4-5 ਗੁਣਾ ਜਿਨ੍ਹਾਂ ਦਾ ਭਾਅ, ਜਿਹਦੇ ਕਰਕੇ ਕਿਸਾਨ ਨੂੰ ਵੀ ਫਾਇਦਾ ਹੋਊ, ਵਪਾਰੀ ਨੂੰ ਵੀ ਫਾਇਦਾ ਹੋਊ, ਟਰਾਂਸਪੋਰਟ ਨੂੰ ਵੀ ਫਾਇਦਾ ਹੋਊ, ਮਜ਼ਦੂਰਾਂ ਨੂੰ ਵੀ ਫਾਇਦਾ ਹੋਊ, ਉੱਤਰ ਭਾਰਤ ਨੂੰ ਫਾਇਦਾ ਹੋਊ, ਸਾਰੇ ਨੂੰ। ਸੋ ਇਸ ਕਰਕੇ ਉਹ ਗਰੰਟੀ ਨਾਲੋਂ ਉਹ ਨੀਤੀਆਂ ਤੇ ਨੀਤੀਗਤ ਫੈਸਲਿਆਂ ਦੀ ਗੱਲ ਕਰਦੇ ਨੇ। ਉਹ ਕਹਿੰਦੇ ਨੇ ਜੇ ਆਹ ਨੀਤੀਗਤ ਫੈਸਲੇ ਹੋ ਜਾਣ, ਸਰਕਾਰ ਇਹ ਲਾਗੂ ਕਰੇ, ਤਾਂ ਮੈਂ ਗਰੰਟੀ ਦਿੰਦਾ ਕਿ ਪੰਜਾਬ ਜਿਹੜਾ ਦਿਵਾਲੀਆਪਣ ਵੱਲ ਜਾ ਰਿਹਾ ਇਹਨੂੰ ਰੋਕਿਆ ਜਾ ਸਕਦਾ, ਖੁਸ਼ਹਾਲੀ ਦੇ ਰਾਹ ਪਾਇਆ ਜਾ ਸਕਦਾ। ਇਹ ਇਹਨਾਂ ਨੂੰ ਜਦੋਂ ਪੁੱਛਦੇ ਨੇ, ਕੇਜਰੀਵਾਲ ਨੂੰ ਤਾਂ ਪੁੱਛਿਆ ਸੀ ਵੀ ਇਹ ਗਰੰਟੀਆਂ ਦੇਣੀਆਂ ਤਾਂ ਪੈਸੇ ਕਿੱਥੇ ਆਉਣਗੇ, ਕਹਿੰਦੇ ਜੀ ਪਹਿਲਾਂ ਤਾਂ ਐਂ ਕਹਿੰਦੇ ਨੇ ਸਾਡੇ ਤੇ ਛੱਡੋ। ਸਪੋਕਸਮੈਨ ਨਾਲ ਇੰਟਰਵਿਊ 'ਚ ਜਦੋਂ ਪੁੱਛਿਆ ਉਹਦਾ ਜਵਾਬ ਦਿੱਤਾ, ਕਹਿੰਦਾ 54,000 ਕਰੋੜ ਰੁਪਏ ਤਾਂ ਮੈਂ ਜੇਬ 'ਚ ਪਾ ਕੇ ਗਰੰਟੀ ਦੇ ਰਿਹਾ, 20,000 ਕਰੋੜ ਮੈਂ ਕੱਢੂੰਗਾ ਰੇਤੇ ਬਜਰੀ ਵਾਲੇ ਚੋਂ। ਦੂਜਾ ਜਿਹੜਾ ਹੇਠਾਂ ਬਜਟ ਸਰਕਾਰ ਦਾ ਖਰਚ ਹੁੰਦਾ ਜੀ ਚ ਲਗਭਗ ਕਹਿੰਦਾ ਜੇ ਤੁਸੀਂ ਘੱਟ ਤੋਂ ਘੱਟ ਲਾਓ 20% ਕਰਪਸ਼ਨ ਹੁੰਦੀ ਆ, ਮੈਂ ਉਹ ਕਰਪਸ਼ਨ ਬੰਦ ਕਰੂੰਗਾ, 34,000 ਕਰੋੜ ਰੁਪਏ ਉੱਥੋਂ ਨਿਕਲੂ। ਉਦਾਹਰਨ ਉਹ ਦਿੰਦਾ ਸੀ ਵੀ ਦਿੱਲੀ ਇੱਕ ਪੁਲ ਦਾ ਟੈਂਡਰ ਹੋਇਆ ਸੀ 250 ਕਰੋੜ ਦਾ, ਅਸੀਂ ਦੁਬਾਰੇ ਟੈਂਡਰ ਉਹ ਕੀਤਾ, ਉਹ 150 ਕਰੋੜ 'ਚ ਹੋ ਗਿਆ, ਉਹੀ ਕੁਆਲਿਟੀ। ਉਹ ਇਸ ਰੂਪ 'ਚ ਗਰੰਟੀ ਦਿੰਦਾ ਸੀ। ਤੇ ਹੁਣ ਤੁਸੀਂ ਦੇਖ ਲਓ 70,000 ਕਰੋੜ ਦਾ ਕਰਜ਼ਾ ਚੱਕ ਲਿਆ ਆ 2 ਸਾਲਾਂ ਦੇ ਵਿੱਚ ਸਰਕਾਰ ਨੇ। ਕਿੱਧਰ ਗਿਆ 1000 ਰੁਪਈਆ? ਕੱਲੀ ਇੱਕੇ ਗੱਲ ਪੂਰੀ ਕੀਤੀ ਹੈ ਨਾ ਜੀ, 300 ਯੂਨਿਟ ਬਿਜਲੀ ਫ੍ਰੀ ਦੇਣ ਦੇ। ਪਰ ਜਿਹੜਾ ਇਹ ਕਹਿੰਦੇ ਸੀ ਸਮਝੌਤੇ ਰੱਦ ਕਰਾਂਗੇ, ਮਹਿੰਗੀ ਬਿਜਲੀ ਖਰੀਦ ਰਹੀ ਹੈ ਪੰਜਾਬ, ਬਿਨਾਂ ਬਿਜਲੀ ਖਰੀਦੇ ਵੀ ਇੰਨੀ ਬਿਜਲੀ ਖਰੀਦਣੀ ਹੈ ਖਰੀਦਣੀ ਆ, ਜੇ ਉਹ ਤੋਂ ਘੱਟ ਖਰੀਦੀ ਜਾਵੇ ਤਾਂ ਅਸੀਂ ਪੂਰੀ ਦੇ ਪੈਸੇ ਦੇਵਾਂਗੇ, ਉਹ ਰੱਦ ਕਰਾਂਗੇ। ਉਧਰਲੇ ਪਾਸੇ ਤਾਂ ਤੁਰੇ ਨਹੀਂ। ਸੋ ਇਹ ਫਰਕ ਆ, ਏਜੰਡੇ 'ਚ ਫਰਕ ਆ ਜੋ ਮੈਨੂੰ ਮਹਿਸੂਸ ਹੁੰਦਾ ਜੀ।
ਜੀ, ਜੇ ਮਾਲੀ ਸਾਹਿਬ ਇੱਕ ਵਾਰ ਮੁੜ ਫਿਰ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਦੀ ਅਗਵਾਈ ਕਰਨ ਦਾ ਮੌਕਾ ਮਿਲਦਾ ਐਜ਼ ਏ ਪ੍ਰਧਾਨ, ਤਾਂ ਫਿਰ ਇਹ ਜਿਹੜੇ ਸਿਆਸੀ ਆਪਸੀ ਮਤਭੇਦ ਨੇ ਅੱਜ LOP ਨੇ, ਬਾਜਵਾ ਸਾਹਿਬ ਜਾਂ ਹੋਰ ਵੱਡੇ ਲੀਡਰ ਨੇ, ਫਿਰ ਮਤਲਬ ਕਾਮਯਾਬੀ ਦਾ ਰਾਹ ਕੀ ਹੈ ਕਾਂਗਰਸ ਦਾ, ਜੇਕਰ ਆਪਾਂ ਇੱਕ ਬੈਠ ਕੇ ਸੋਚਿਆ ਜਾਵੇ, ਕਿਉਂਕਿ ਸਿਆਸਤਦਾਨ ਤਾਂ ਸਾਰੇ ਹੀ ਸਕਸੈਸ ਹੁੰਦੀ ਹੈ ਨਾ ਪੋਲੀਟੀਕਲ ਇਹਨਾਂ ਦੀ ਲਾਈਫ ਤਾਂ, ਜੇਕਰ ਸਿੱਧੂ ਸਾਹਿਬ ਬਣ ਜਾਂਦੇ ਨੇ ਦੂਜੇ ਲੱਤਾਂ ਖਿੱਚਣਗੇ, ਫਿਰ ਕਿਵੇਂ ਅੱਗੇ ਵਧੂਗੀ ਕਾਂਗਰਸ?
ਮਾਰਗ ਸੇਧ ਬਦਲਣ ਦੀ, ਸਿਆਸੀ ਲਾਈਨ ਬਦਲਣ ਦੀ ਮਿਸਾਲ ਦੇ ਅਨੁਸਾਰ ਜਿਹੜੀ ਉਹਨੇ ਇੰਡੀਆ ਗੱਠਜੋੜ ਦੇ ਵਿੱਚ ਰੂਪਮਾਨ ਕੀਤੀ ਆ, ਉਹਦੇ ਆਧਾਰ ਤੇ ਹੁਣ ਉਹ ਕਾਮਨ ਮਿਨੀਮਮ ਪ੍ਰੋਗਰਾਮ ਜਦੋਂ ਬਣਾਉਣਗੇ ਫਿਰ ਇਹ ਗੱਲ ਨਿਕਲ ਕੇ ਸਾਹਮਣੇ ਆਊ। ਫਿਰ ਉਹਦੇ ਆਧਾਰ ਤੇ ਸਾਰੀ ਕਾਂਗਰਸ ਆ ਜਿਹੜੀ ਵਿਚਾਰਾਂ ਦੀ ਬਦਲੀ ਦਾ ਸਵਾਲ ਆ, ਇੱਕ ਇਹ ਆ, ਦੂਜਾ ਨਵੀਂ ਪੀੜ੍ਹੀ ਬਦਲਣ ਦਾ ਵੀ ਸਵਾਲ ਆ। ਇਹ ਚ ਕਾਂਗਰਸ ਬੁਰੀ ਤਰ੍ਹਾਂ ਫਸੀ ਹੋਈ ਆ। ਕੇਂਦਰ 'ਚ ਤਾਂ ਉਹਨਾਂ ਨੇ ਕਾਫੀ ਹੱਦ ਤੱਕ ਹੱਲ ਕਰ ਲਈ, G20 group ਨੂੰ ਕਹਿਤਾ ਜਾਓ ਰਾਹ ਪਾਓ, ਉਹ ਚੋਂ ਕਈ ਮੁੜ ਕੇ ਇਹਨਾਂ ਦੇ ਨਾਲ ਆ ਜੁੜੇ। ਰਾਜਾਂ 'ਚ ਹੱਲ ਕਰ ਨਹੀਂ ਸਕੇ ਪ੍ਰੋਪਰਲੀ। ਇਸੇ ਕਰਕੇ ਜੇ ਮਮਤਾ ਬੈਨਰਜੀ ਕਾਂਗਰਸ ਦੇ ਵਿੱਚ ਸੀ, ਮੁੱਖ ਮੰਤਰੀ ਬਣੀ ਬੈਠੀ ਆ। ਆਂਧਰਾ ਦੇ ਵਿੱਚ ਜਗਨੰਦਨ ਰੈੱਡੀ ਸੀ, ਉਹਨੂੰ ਬਾਹਰ ਕੱਢਤਾ, ਉਹ ਮੁੱਖ ਮੰਤਰੀ ਬਣਿਆ ਬੈਠਾ। ਮੱਧ ਪ੍ਰਦੇਸ਼ ਦੇ ਵਿੱਚ ਸਿੰਧੀਆ ਸੀ, ਉਹਨੂੰ ਇਗਨੋਰ ਕਰਕੇ ਆ ਬੁੱਢੇ ਘੋੜੇ ਨੂੰ ਮਤਲਬ ਪਾ ਦਿੱਤੀ ਸੀ ਲਾਲ ਲਗਾਮ ਉਹਦੀ, ਉਹਦੇ ਵਿੱਚੋਂ ਸਰਕਾਰ ਟੁੱਟੀ ਹੈ ਤੇ ਦੂਜੀ ਵਾਰ ਹਾਰ ਵੀ ਗਈ। ਰਾਜਸਥਾਨ ਤੇ ਕੰਮ ਵਿਗੜ ਚੱਲਿਆ ਸੀ, ਉਹ ਹਾਲੇ ਸੰਭਲਿਆ ਹੋਇਆ, ਉੱਥੇ ਵੀ ਪੀੜ੍ਹੀ ਬਦਲਣ ਦੀ ਸਮੱਸਿਆ। ਇਸੇ ਤਰ੍ਹਾਂ ਪੰਜਾਬ 'ਚ ਵੀ ਸਮੱਸਿਆ ਲੀਡਰਸ਼ਿਪ ਬਦਲਣ ਦੀ ਵੀ ਆ, ਵਿਚਾਰ ਬਦਲਣ ਦੀ ਵੀ ਆ। ਕੱਲਾ ਬੰਦੇ ਬਦਲਣ ਨਾਲ ਮਸਲੇ ਹੱਲ ਨਹੀਂ ਹੋਣੇ ਜੀ। ਆਪਾਂ ਆਮ ਘਰਾਂ ਦੇ ਬੰਦੇ ਲਿਆ ਕੇ ਦੇਖ ਲਏ ਨਾ ਜੀ, ਨਵੇਂ ਬੰਦੇ ਆ ਗਏ ਤੇ ਬਾਹਲਿਆਂ ਤੇ ਕੋਈ ਦੋਸ਼ ਨਹੀਂ ਸੀ ਪਹਿਲਾਂ ਇਸ ਤਰ੍ਹਾਂ ਦੇ ਵੱਡੇ, ਚਲੋ ਹੁਣ ਸਰਕਾਰ ਹੁਣ ਦੋਸ਼ ਲੱਗਣ ਲੱਗੇ ਨੇ, ਉਹ ਵੱਖਰੀ ਗੱਲ ਆ। ਵਿਚਾਰ ਬਦਲਣ ਦੀ ਗੱਲ ਆ, ਜੇ ਕਾਂਗਰਸ ਪਾਰਟੀ ਆਪਣੇ ਵਿਚਾਰ ਬਦਲੇ, ਜਿਵੇਂ ਕਈ ਮੁੱਦਿਆਂ ਤੇ ਕੈਪਟਨ ਅਮਰਿੰਦਰ ਨੇ ਬਦਲੇ ਸੀ ਵਿਚਾਰ, ਪਾਣੀਆਂ ਦੇ ਸਮਝੌਤੇ ਰੱਦ ਕੀਤੇ ਸੀ, ਵਾਜਪਾਈ ਦੀ ਕੋਠੀ ਮੂਹਰੇ ਧਰਨਾ ਲਾਇਆ ਸੀ। ਪਹਿਲੀ ਟਰਮ ਦੇ ਵਿੱਚ ਉਹਨੇ ਕਈ ਚੰਗੇ ਕੰਮ ਕੀਤੇ ਸੀ, ਦੂਜੀ ਟਰਮ 'ਚ ਚਲੋ ਮੋਦੀ ਦੇ ਰਾਸ਼ਟਰਵਾਦ ਦੀ ਗੋਦੀ ਤੇ ਚੜ੍ਹ ਕੇ ਬਹਿ ਗਿਆ, ਉਹ ਜੋ ਹੋਇਆ ਉਹ ਵੱਖਰੀ ਗੱਲ ਆ। ਸੋ ਇਹ ਕਰਕੇ ਜਿਸ ਹੁਣ ਸਿੱਧੂ ਨੂੰ ਕਾਂਗਰਸ ਦਾ ਪ੍ਰਧਾਨ ਬਣਾਤਾ ਸੀ ਜੀ, ਕੰਮ ਕੋਈ ਇਹਨੂੰ ਕਰਨ ਨਹੀਂ ਦਿੱਤਾ, ਮੰਨੀ ਇਹਦੀ ਕੋਈ ਗੱਲ ਹੈ ਨਹੀਂ। ਅਸਤੀਫਾ ਦੇਣਾ ਪਿਆ ਸੀ ਇਹਨੂੰ DGP ਤੇ AG ਬਦਲਣ ਲਈ, ਜੇ ਉਹ ਦੋ ਬਦਲੇ ਸੀ ਤਾਂ ਮਜੀਠੀਆ ਤੇ ਸੈਣੀ ਵਾਲੇ ਇਹ ਕੰਮ ਸੂਤ ਆਇਆ ਸੀ, ਜ਼ਮਾਨਤਾਂ ਰੱਦ ਹੋਈਆਂ ਸੀ ਇਹਨਾਂ ਦੀ। ਨਵੀਂ ਸਰਕਾਰ ਨੇ ਮੁੜ ਕੇ ਪੈਰਵੀ ਨਹੀਂ ਕੀਤੀ ਉਹਨਾਂ ਗੱਲਾਂ ਦੀ। ਸੋ ਇਸ ਕਰਕੇ ਵਿਚਾਰ ਬਦਲਣ ਦੀ ਗੱਲ ਆ ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ, ਤੇ ਨਾ ਉਹਨੂੰ ਪਾਰਟੀ ਦਾ ਕੁਝ ਬਣਾਉਣ ਦਿੱਤਾ, ਪਾਰਟੀ ਉਹਨੇ ਖੜੀ ਕਰਨ ਦਿੱਤੀ, ਪਾਰਟੀ ਢਾਂਚੇ ਨਹੀਂ ਉਸਾਰਨ ਦਿੱਤਾ। ਸੋ ਇਸ ਕਰਕੇ ਮਤਲਬ ਜਿਵੇਂ ਕਹਿੰਦੇ ਹੁੰਦੇ ਨਾ ਸਰਵਾਈਵਲ ਆਫ the fittest, guarantee ਵਾਲੇ ਲਾਹਾ ਲੈ ਗਏ ਬਦਲਾਅ ਦੀ ਭਾਵਨਾ ਦਾ, ਪਰ ਇਹਨਾਂ ਨੂੰ ਬਦਲਣਾ ਪਊ।
ਜੀ
ਤੁਹਾਡੇ ਯਾਦ ਹੋਊ, ਮੈਂ ਤਾਂ ਉਸ ਵੇਲੇ ਵੀ ਕਿਹਾ ਸੀ ਵੀ ਜਾਂ ਤਾਂ ਬਦਲੋ ਨਹੀਂ ਬਦਲੇ ਜਾਓਗੇ, ਤੇ ਲੋਕਾਂ ਨੇ ਬਦਲਤੇ।
ਜੀ
ਹੁਣ ਲੋਕਾਂ ਨੂੰ ਵੀ ਆਪਣੇ ਵਿਚਾਰ ਬਦਲਣ ਦੀ ਲੋੜ ਆ, ਸਿਆਸਤਦਾਨਾਂ ਨੂੰ ਵੀ ਵਿਚਾਰ ਬਦਲਣ ਦੀ ਲੋੜ ਆ। ਇਹ ਤਾਂ ਝੋਲਾ ਪਾਉ ਸਿਆਸਤ ਖੇਡਦੇ ਨੇ ਸਾਰੀ।
ਜੀ
ਜੀ
ਬਿਲਕੁਲ। ਮਾਲੀ ਸਾਹਿਬ, ਇੱਕ ਹੋਰ ਦੱਸਿਓ, ਜੇ ਅਲਾਇੰਸ ਕਾਂਗਰਸ ਦਾ ਤੇ ਆਪ ਦਾ ਹੋ ਜਾਂਦਾ ਤੇ ਪੰਜਾਬ ਦੇ ਵਿੱਚ ਸੀਟ ਸ਼ੇਅਰਿੰਗ ਇਹਨਾਂ ਦੀ ਡਨ ਹੋ ਜਾਂਦੀ ਹੈ, ਫਿਰ ਨਵਜੋਤ ਸਿੰਘ ਸਿੱਧੂ ਕੀ ਸਟੈਂਡ ਲੈ ਸਕਦੇ ਨੇ?
ਇਹ ਅਲਾਇੰਸ ਦੇ ਹੱਕ 'ਚ ਆ, ਉਹ ਗੱਠਜੋੜ ਦੇ ਹੱਕ 'ਚ ਵੀ ਆਮ ਆਦਮੀ ਪਾਰਟੀ ਨਾਲ। ਹੁਣ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਜੇ ਤਾਂ ਲੜੇ ਸਿੱਧੂ ਦੇ ਏਜੰਡੇ ਦੀ ਅਗਵਾਈ 'ਚ। ਇਹ ਜਿਹੜੀ ਦੇਖੋ, ਇਹ 'ਚ ਸਮਝਣ ਵਾਲੀ ਗੱਲ ਇਹ ਆ, ਇਹ ਲੜਾਈ ਮੁਲਕ ਦੇ ਮੁੱਦਿਆਂ ਤੇ ਲੜਾਈ ਆ, ਪੰਜਾਬ ਦੇ ਮੁੱਦਿਆਂ ਦੀ ਲੜਾਈ ਨਹੀਂ ਹੈ।
ਜੀ।
ਜਦੋਂ ਇਹ ਨਾਰਾ ਲੱਗਿਆ ਸੀ ਇੰਡੀਆ ਇੰਦਰਾ ਇਨ ਇੰਡੀਆ, ਉਦੋਂ ਬਾਕੀ ਸਾਰੇ ਇਕੱਠੇ ਹੋ ਗਏ ਸੀ, ਇਕੱਠੇ ਹੋ ਕੇ ਇੰਦਰਾ ਸਰਕਾਰ ਹਰਾਤੀ ਸੀ, ਪਾਰਟੀ ਹਰਾਤੀ ਸੀ। ਪਰ ਕੀ ਪਾਰਟੀਆਂ ਸਾਰੀਆਂ ਮਰਜ ਹੋ ਗਈਆਂ ਸੀ, ਇੱਕ ਦੂਜੇ 'ਚ ਵੜ ਗਈਆਂ ਸੀ ਜਾਂ ਇੱਕ ਦੂਜੇ ਨੂੰ ਖਾ ਗਈਆਂ ਸੀ? ਇਹ ਇੱਕ ਗਲਤ ਧਾਰਨਾ ਬਣੀ ਹੋਈ ਆ ਵੀ ਜੇ ਉੱਪਰ ਗੱਠਜੋੜ ਕਰ ਲਿਆ, ਸੂਬਿਆਂ 'ਚ ਗੱਠਜੋੜ ਕਰ ਲਿਆ, ਅਸੀਂ ਤਾਂ ਮਾਰੇ ਜਾਵਾਂਗੇ, ਮਤਲਬ ਸਾਡੀ ਲੜਾਈ ਖਤਮ। ਤੁਸੀਂ ਵਿਰੋਧੀ ਧਿਰ ਪੰਜਾਬ 'ਚ ਹੋ, ਮੁਲਕ ਦੇ ਵਿੱਚ ਤੁਸੀਂ ਵਿਰੋਧੀ ਧਿਰ ਮੋਦੀ ਦੀ ਹੋ। ਇਹ ਵਕਤੀ ਤੌਰ ਤੇ ਸੀਜ਼ ਫਾਇਰ ਹੋਣਾ ਨਾ ਜੀ, ਲੜਾਈ ਲੜਨੀ ਆ ਘੱਟੋ ਘੱਟ ਸਾਂਝੇ ਪ੍ਰੋਗਰਾਮ ਤੇ, ਜਿਹੜਾ ਸਾਂਝਾ ਹੋਊ ਉਹੀ ਬੋਲਣਾ, ਉਹੀ ਪ੍ਰਚਾਰਨਾ। ਪੰਜਾਬ ਦੇ ਮੁੱਦਿਆਂ ਦੀ ਲੜਾਈ ਆ, ਉਹ ਸੀਜ਼ ਫਾਇਰ ਹੋ ਜੂ ਮਹੀਨੇ ਲਈ, ਡੇਢ ਮਹੀਨੇ ਲਈ, ਜਿੰਨਾ ਕੁ ਹੋਊਗਾ। ਸੋ ਇਹਦਾ ਫਾਇਦਾ ਦੋਹਾਂ ਪਾਰਟੀਆਂ ਨੂੰ ਹੋਊ, ਪਰ ਵੱਧ ਫਾਇਦਾ ਮੈਨੂੰ ਇਹ ਲੱਗਦਾ ਕਾਂਗਰਸ ਨੂੰ ਹੋਊ। ਇਹ ਕਾਂਗਰਸ ਵਾਲੇ ਜਿਹੜੇ ਭੁਲੇਖੇ 'ਚ ਫਿਰਦੇ ਨੇ ਨਾ ਜੀ, ਵੀ ਮਤਲਬ ਅਸੀਂ ਅੱਡ ਲੜ ਕੇ, ਮਤਲਬ ਇਹਦੇ ਨਾਲ ਇਹ ਨਹੀਂ ਹੁੰਦਾ ਹੁੰਦਾ ਜੀ। ਜੇ ਹੁਣ ਬਾਕੀ ਰਾਜਾਂ 'ਚ ਵੀ ਕਾਂਗਰਸ ਨਾਲ ਰਲਣਗੇ, ਉਹ ਕਾਂਗਰਸ ਦੇ ਵਿਰੋਧ 'ਚ ਚੋਣਾਂ ਲੜੀਆਂ ਨੇ, ਇਹ ਸਾਡੀ ਧਾਰਨਾ ਹੀ ਗਲਤ ਆ, ਹਾਈ ਕਮਾਂਡ ਕਲਚਰ ਵਾਲੀ। ਇਹਦੇ ਤਾਂ ਅਸੀਂ ਇਹ ਆ, ਇੰਡੀਆ ਫੁੱਲਾਂ ਵਾਲਾ ਗੁਲਦਸਤਾ, ਗੁਲਦਸਤਾ ਵੀ ਆ, ਫੁੱਲ ਵੀ ਨੇ ਵੱਖੋ ਵੱਖਰੇ, ਮਹਿਕ ਵੀ ਵੱਖੋ ਵੱਖਰੀ ਆ, ਪਰ ਇਹ ਵੱਖੋ ਵੱਖਰੀ ਤਰ੍ਹਾਂ ਦੀ ਮਹਿਕ ਨੂੰ ਮਹਿਕਣ ਦਿਓ। ਸਾਂਝ ਕਰੀਜੇ ਗੁਣਾ ਕੇਰੀ ਛੋੜ ਅਵਗੁਣ ਚੱਲੀਏ। ਜੋ ਮੋਦੀ ਨੂੰ ਹਟਾਉਣ ਲਈ ਜਿੰਨੀ ਤੁਹਾਡੀ ਸਾਂਝ ਆ ਉਦੋਂ ਤੱਕ ਤੁਸੀਂ ਚੱਲਣਾ। ਸਰਕਾਰ ਬਦਲਦੀ ਆ ਨਹੀਂ ਬਦਲਦੀ ਉਹ ਵੱਖਰਾ ਮਸਲਾ। ਮੁੜ ਕੇ ਰਾਜਾਂ 'ਚ ਪਾਰਟੀਆਂ ਦੀ ਹੁੰਦਾ, ਫਿਰ ਰਾਜਾਂ ਦਾ ਵਰਤਾਂਤ ਤੁਹਾਡਾ ਵੱਖਰਾ, ਮੁਲਕ ਦਾ ਵਰਤਾਂਤ ਵੱਖਰਾ। ਇਹ ਤਾਂ ਮੋਦੀ ਵਾਲੇ ਵਰਤਾਂਤ ਤੇ ਚੱਲ ਰਹੇ ਨੇ। ਜਿਹੜਾ ਕਹਿੰਦਾ ਇੱਕ ਕੌਮ ਇੱਕ ਚੋਣ, ਅਕਾਲੀ ਦਲ ਤਾਂ ਹਮਾਇਤ ਕਰਤੀ ਉਹਦੀ। ਇਹ ਇਸ ਕਰਕੇ ਵੀ ਜੋ ਮੁਲਕ 'ਚ ਹੋਊ ਉਹੀ ਰਾਜਾਂ 'ਚ ਹੋਊ। ਇਹ ਧਾਰਨਾ ਗਲਤ ਹੈ, ਬਦਲਣ ਦੀ ਲੋੜ ਆ ਜੀ।
ਜੀ ਬਿਲਕੁਲ। ਮਾਲੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ।
ਧੰਨਵਾਦ ਜੀ ਭੰਗੂ ਸਾਹਿਬ, ਤੁਹਾਡਾ ਵੀ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ, ਮੇਰੇ ਵਿਚਾਰ ਇੰਨੇ ਸਰੋਤਿਆਂ ਨਾਲ ਸਾਂਝੇ ਕਰਨ ਦਾ ਮੌਕਾ ਦਿੱਤਾ। ਸੰਵਾਦ ਹੋਣਾ ਚਾਹੀਦਾ, ਸਹਿਮਤੀ ਸਹਿਮਤੀ ਵੱਖਰੀ ਗੱਲ ਹੈ। ਧੰਨਵਾਦ
ਜੀ। ਬਿਲਕੁਲ, thank you Mali Sahib.